ਟੈਂਕੀ ਦੀ ਬਾਈ ਫਿਟਿੰਗ ਲੱਗੇ ਆਪਾਂ ਅੱਜ ਕਰਨ। 3 ਦਿਨ ਪਹਿਲਾਂ ਤੁਹਾਨੂੰ ਆਪਾਂ ਦਿਖਾਈ ਤੀ ਆਪਾਂ ਨੇ ਵੀਡੀਓ ਵਿੱਚ, ਤੇ ਥੜਾ ਲਿਆ ਤੇ ਪਲਾਸਟਿਕ ਦਾ ਬਾਈ, ਤੇ ਥੜੇ ਦੇ ਉੱਪਰ ਟੈਂਕੀ ਰੱਖਣੀ ਅੱਜ। ਪਲਾਸਟਿਕ ਪਹਿਲਾਂ ਥੱਲੇ, ਦੂਆ ਸੀਮੈਂਟਡ ਬਣਿਆ ਹੋਇਆ, ਤੇ ਉੱਪਰ ਪਲਾਸਟਿਕ ਦਾ ਥੜਾ ਬਣਾ ਕੇ ਤੇ ਟੈਂਕੀ ਧਰਤੀ ਉੱਪਰ ਚੋਬਰਾਂ ਨੇ। ਤੇ ਬਾਈ ਵੀਡੀਓ ਨੂੰ ਦੇਖ ਰਹੇ ਸਾਰੇ ਪਲੰਬਰ ਵੀਰਾਂ ਨੂੰ MANI PLUMBER ਦੀ ਖਰੜ ਸ਼ਹਿਰ ਤੋਂ ਇੱਕ ਵਾਰੀ ਫੇਰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਤੁਹਾਡੇ ਨਵੇਂ ਬਲੌਗ ਵਿੱਚ। ਤੇ ਸਪਲਾਈਆਂ ਬਾਈ ਚੜ੍ਹੀਆਂ ਹੋਈਆਂ ਥੱਲੇ ਤੇ, ਆਹ ਫਰੰਟ ਵਾਲੇ ਬਾਥਰੂਮ ਦੀ ਸਪਲਾਈ ਹੈ, ਕੰਧ ਨਾਲ ਨਾਲ ਬਾਈ ਕਹਿੰਦੇ ਲੈ ਜਿਓ। ਪਲੰਬਰ ਇਹਨਾਂ ਦਾ ਆਇਆ ਨਹੀਂ ਤਾਂ ਹੈ, ਤੇ ਉਹ ਟਾਇਲ ਟੂਲ ਬਾਈਆਂ ਲਵਾ ਲਈ ਥੱਲੇ ਮਿੱਟੀ ਪਾ ਕੇ। ਤੇ ਵੈਸੇ ਹੁੰਦਾ ਕੰਮ ਤਾਂ ਟਾਇਲ ਦੇ ਥੱਲੇ ਚਲੇ ਜਾਂਦੀ ਹੈ ਪਾਈਪ, ਜੇ ਟਾਇਲ ਲੱਗਣ ਤੋਂ ਪਹਿਲਾਂ ਬਾਈ ਟੈਂਕੀ ਦੀ ਫਿਟਿੰਗ ਹੁੰਦੀ ਹੈ। ਤੇ ਬਾਈ ਨੇ ਟਾਇਲ ਲਵਾ ਲਈ ਤੇ ਹੁਣ ਪਾਈਪ ਬਾਈ ਨਾਲ ਨਾਲ ਜਾਊਗੀ। ਤੇ ਇੱਕ ਕੰਮ ਹੋਰ ਗਲਤ ਹੋਇਆ ਬਾਈ, ਉਰੇ ਫਰੈਸ਼ ਪਾਣੀ ਵਾਲੀ ਲਾਈਨ ਨਹੀਂ ਚੜ੍ਹੀ ਹੋਈ, ਉਹ ਥੱਲੇ ਛੱਡੀ ਹੋਈ ਹੈ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਉਹ ਵੀ ਆਪਾਂ ਲਿਆਉਣੀ ਪੈਣੀ ਆ ਖਿੱਚ ਕੇ ਬਾਈ ਲਾਈਨ। ਕਈ ਪਲੰਬਰ ਬਾਈ ਅਣਗਹਿਲੀ ਕਰ ਦਿੰਦੇ ਆ। ਆਹ ਅੱਗੇ ਮਮਟੀ ਬਣੀ ਹੋਈ ਆ, ਛੱਡੀ ਆ ਬਾਈ ਇੱਥੇ ਲਾਈਨ ਫਰੈਸ਼ ਵਾਲੀ, ਇਹ ਥੱਲੇ ਕਿਤੇ ਜੋੜੀ ਨਹੀਂ ਹੋਈ ਹੈਗੀ। ਤੇ ਬਾਈ ਨਾਲ ਕਰਦੇ ਆ ਗੱਲ ਇੱਕ ਵਾਰੀ ਇਹਦੇ ਨਾਲ। ਹੈਂ ਬਾਬੂ, ਉਹ ਜਿਹੜੀ ਫਿਰ ਫਰੈਸ਼ ਵਾਲੀ ਲਾਈਨ ਆ ਉਹ ਤਾਂ ਫਿਰ ਅੰਦਰ ਥੋੜ੍ਹਾ ਜਾਣਾ ਘੁੰਮ ਕੇ ਪਾਣੀ ਉਹਦੇ ਵਿੱਚ।
हाँ, अंदर वाला भी जोड़ दूंगे, दोनों तो है वहाँ पे।
ਅੰਦਰ ਤਾਂ ਨਹੀਂ ਘੁੰਮ ਕੇ ਜਾਣਾ। ਦੋ ਹੈ।
हाँ, अंदर वाला भी घूम के फिर बाहर
ਨਹੀਂ, ਫਰੈਸ਼ ਵਾਲੀ ਪੈ ਬਣਾ ਪਾਣੀ ਤਾਂ ਜਾ ਹੀ ਰਿਹਾ ਤਾਂ ਅੰਦਰ ਸਾਰੇ ਪਾਸੇ ਟੂਟੀਆਂ 'ਚ।
हाँ हाँ, तो जो चढ़ाए नहीं है यार,
ਉਹ ਕਿੱਥੇ ਜੁੜੀ ਫਿਰ? ਚੜਾਏ ਨਹੀਂ ਨਾ ਹੈ ਨਾ,
वही पौड़ी के नीचे गया नहीं है वो।
ਪੌੜੀ ਕੇ ਨੀਚੇ ਤੋਂ ਗਿਆ ਬਾਈ। ਅੰਦਰ ਬਾਥਰੂਮ में ਤਾਜ਼ਾ ਪਾਣੀ ਆ ਰਿਹਾ, ਪਲੱਗ ਖੋਲੇ ਆਪਾਂ ਨੇ।
बाथरूम में वो उसमें आया बस।
ਪਿੱਛੇ ਵਾਲੇ ਮੇ ਵੀ ਹਵਾ ਆਈ ਹੈ, ਖੋਲ ਖੋਲ ਕੇ ਦੇਖ ਲਈ ਇੱਕ ਵਾਰੀ, ਕਨੈਕਟੀਵਿਟੀ ਹੋਈ ਵੀ ਹੈ ਕਿਤੇ ਨਾ ਕਿਤੇ। ਚਲੋ ਖੈਰ ਚੈੱਕ ਕਰਦੇ ਹਾਂ, ਪਹਿਲਾਂ ਟੈਂਕੀ ਦੀ ਫਿਟਿੰਗ ਕਰਦੇ ਹਾਂ ਆਪਾਂ, ਫਿਰ ਦੇਖਦੇ ਹਾਂ ਇਹਦਾ ਹਨਾ, ਬਾਅਦ ਚੈੱਕ ਕਰਕੇ ਜੋੜਦੇ ਇਹਨੂੰ।
एल्बो दे दी।
ਇੱਕ ਲੈਣੀ ਹੈ ਦੋ
हैंड कैप नहीं है इतना तो हैंड कैप
ਪਏ ਐਂਡ ਕੈਪ। ਟੈਂਕੀ ਠੀਕ ਆ ਬਾਬੂ ਹੈ ਨਾ, ਇਹ pure strong durable dot marine dot marine ਨਵੀਂ ਕੰਪਨੀ ਦੇਖੀ ਹੈ ਇਹ ਪਹਿਲਾਂ ਹਨਾ, ਦੇਖੀ ਨਹੀਂ। ਹੈਵੀ ਹੈ ਟੈਂਕੀ ਤਾਂ, 4 ਲੇਅਰ ਹੈ।
4 लेंथ, 4 लेंथ की है।
ਹਾਂ, 4 ਲੇਅਰ ਟੈਂਕੀ ਹੈ।
ਫਰੈਸ਼ ਵਾਲੀ ਲਾਈਨ ਦਾ ਬਾਈ ਥੋੜ੍ਹਾ ਜਿਹਾ ਪੰਗਾ, ਫਰੈਸ਼ ਵਾਲੀ ਲਾਈਨ ਦਾ, ਉਹਦਾ ਚੈੱਕ ਕਰੂੰਗੇ ਆਪਾਂ ਵੀ ਕਿੱਧਰ ਦੇ ਕਿੱਧਰ ਜੋੜੀ ਵੀ ਹੈ ਬੰਦੇ ਨੇ, ਪਰ ਚੜ੍ਹਾਈ ਤਾਂ ਹੈ ਨਹੀਂ, ਪਰ ਅੰਦਰ ਤਾਜ਼ਾ ਪਾਣੀ ਘੁੰਮਦਾ ਬਾਥਰੂਮਾਂ 'ਚ, ਉਹ ਚੈੱਕ ਕਰਨਾ ਪੈਣਾ ਆਪਾਂ ਨੂੰ। ਚੈੱਕ ਕਰਕੇ ਫਿਰ ਬਾਈ ਜੋੜੂਗੇ ਇਹਨੂੰ। ਉਹ ਥੱਲੇ ਬਾਈ ਜਿਹੜਾ ਆਪਾਂ ਸਕਰੀਨ 'ਤੇ ਸਾਹਮਣੇ ਦੇਖੀ ਜਾਂਦੇ ਆ ਬਣਿਆ ਹੋਇਆ ਸਟੈਪ ਜਿਹਾ, ਉਹਦੇ ਵਿੱਚ ਗੇਟ ਬਾਲ ਲੱਗਿਆ ਵਾ, ਉੱਥੇ ਮੋਟਰ ਦੇ ਪੁਆਇੰਟ ਬਣਨੇ ਤੇ। ਅਤੇ ਉਹ ਬਾਈ ਨੇ ਗੱਭੇ ਬਾਲ ਪਾ ਕੇ ਤਾਂ ਸਿੱਧੀ ਇੱਦਾਂ ਲਾਈਨ 'ਚ ਘੁਮਾ ਕੇ ਸਿੱਧੀ ਉੱਪਰ ਅੰਦਰ ਬਾਥਰੂਮ ਦੇ ਵਿੱਚੋਂ ਘੁਮਾ ਕੇ ਇੱਦਾਂ ਨਾਲ ਨਾਲ ਕੰਧ ਦੇ ਥੱਲੇ ਕੰਧ ਵਿੱਚ ਪਾਈ ਹੋਈ ਹੈ ਲਾਈਨ। ਉਹ ਇੱਦਾਂ ਪਿੱਛੇ ਬਾਥਰੂਮ ਨੂੰ ਚੜ੍ਹਾ ਕੇ ਪਿੱਛੇ ਇੱਧਰ ਥੱਲੇ ਬਾਥਰੂਮ ਬਣਿਆ ਹੋਇਆ, ਜਿਹੜਾ ਆਪਾਂ ਤੁਹਾਨੂੰ ਦਿਖਾਇਆ ਤਾਂ ਪਰਸੋਂ ਵਾਲੇ ਚੌਥੇ ਵਾਲੀ ਵੀਡੀਓ ਵਿੱਚ। ਅਤੇ ਬਈ ਆਹ ਚੜ੍ਹਾਤੀ ਉਰੇ ਫਰੈਸ਼ ਵਾਲੀ ਲਾਈਨ ਆ ਇਹ, ਅਤੇ ਇੱਧਰ ਕਿਚਨ ਵਾਲੀ ਆਪਣੇ ਕਿਚਨ 'ਚੋਂ ਵੀ ਚੜ੍ਹਾਈ ਹੋਈ ਆ ਇਹ ਲਾਈਨ, ਫਰੈਸ਼ ਦੀ ਹੈ ਇਹ। ਇਹਦੇ ਵਿੱਚ ਟੈਂਕੀ ਵਾਲੀ ਲਾਈਨ ਦਾ ਨਹੀਂ ਪਤਾ ਲੱਗ ਰਿਹਾ ਵੀ ਉਹ ਕਿੱਥੇ ਚੜ੍ਹਾਈ ਹੋਈ ਹੈ, ਅਤੇ ਹੋ ਸਕਦਾ ਬਾਈ ਕਿਤੇ ਉਹ ਆਹ ਕੰਧ 'ਚ 9 ਇੰਚੀ ਦੇ ਵਿੱਚ ਨਾ, ਕਿਉਂਕਿ ਹੁਣ ਟਾਇਲ ਲੱਗੀ ਵੀ ਹੈ, ਸਾਨੂੰ ਉੱਥੇ ਤੋੜ ਤੜੇ ਕਰਕੇ ਦੇਖਣਾ ਪਊਗਾ ਵੀ ਉੱਥੇ ਨਾ ਕਿਤੇ ਕੰਧ ਦੇ ਵਿੱਚ ਚੜ੍ਹੀ ਹੋਵੇ ਲਾਈਨ ਉਹ। ਆਹ ਤਾਂ ਬਾਈ ਫਰੈਸ਼ ਵਾਲੀ ਨਿਕਲੀ ਲਾਈਨ, ਇਹਨੂੰ ਆਪਾਂ ਟੈਂਕੀ ਵਾਲੀ ਸਮਝੀ ਜਾਂਦੇ, ਤੇ ਇਹ ਲਾਈਨ ਫਰੈਸ਼ ਦੀ ਹੋ ਗਈ ਅਤੇ ਉਹ ਵੀ ਲਾਈਨ ਫਰੈਸ਼ ਆਪਣੀ ਫਰੈਸ਼ ਵਾਲੀ ਹੋ ਗਈ। ਅਤੇ ਸਾਰੀ ਲਾਈਨ ਇੱਦਾਂ ਘੁਮਾ ਕੇ ਥੱਲੇ ਥੱਲੇ ਗਰਾਊਂਡ, ਇੱਕ ਉੱਥੋਂ ਚੜ੍ਹਾਈ ਹੈ ਫਰੈਸ਼ ਵਾਲੀ ਲਾਈਨ ਅਤੇ ਇੱਕ ਉੱਥੇ ਚੜ੍ਹਾਤੀ। ਅਤੇ ਬਾਈ ਬਾਕੀ ਆਹ ਕਿਚਨ ਆ ਉਹ ਬਾਥਰੂਮ ਦੀ ਲਾਈਨ ਨਹੀਂ ਆਪਾਂ ਲੱਭ ਰਹੀ ਉੱਧਰ ਪਿੱਛੇ ਵਾਲੇ ਬਾਥਰੂਮ ਦੀ ਟੈਂਕੀ ਵਾਲੀ। ਅਤੇ ਫਿਰ ਉਹ ਬਾਈ ਨਾਲ ਹੁਣ ਕਰਦੇ ਹਾਂ ਗੱਲਬਾਤ ਵੀ ਜਾਂ ਤਾਂ ਬਾਈ ਪਲੰਬਰ ਨਾਲ ਗੱਲਬਾਤ ਕਰਾ ਦਿਓ, ਕਿੱਥੇ ਛੱਡੀ ਲਾਈਨ ਉਹਨੇ, ਕੋਈ ਸਮਝ ਨਹੀਂ ਲੱਗ ਰਹੀ ਉਹਦੀ, ਫਿਰ ਉਹ ਦੇਖਦੇ ਹਾਂ। ਅਤੇ ਚਲੋ ਖੈਰ ਆਪਾਂ ਇੰਨਾ ਕੰਮ ਕਰਦੇ ਨੇ, ਕਿਉਂਕਿ ਧੁੱਪ ਦੇ ਵਿੱਚ ਰੱਖ ਰਹੇ ਹਾਂ ਬਾਈ ਟੈਂਕੀ, ਅਤੇ ਨਾ ਜੋੜ ਦਿੰਦੇ ਹਾਂ ਲਾਈਨਾਂ ਨੂੰ। ਆਹ ਬਾਥਰੂਮ ਦੀ ਲਾਈਨ ਜੋੜ ਦਿੰਦੇ ਹਾਂ ਅਤੇ ਆਹ ਪਿੱਛੇ ਵਾਲੇ ਬਾਥਰੂਮ ਦੀ ਲਾਈਨ ਜੋੜ ਦਿੰਦੇ ਹਾਂ। ਬਾਕੀ ਬਾਲ ਬੂਲ ਆਪਾਂ ਨੇ ਕੱਸਤੇ ਸਾਰੇ ਉਹ ਟੈਂਕੀ ਦੀਆਂ, ਅਤੇ ਕਰਦੇ ਹਾਂ ਬਾਈ ਇੰਨੀ ਕੁ ਫਿਟਿੰਗ। ਅਤੇ ਫਰੈਸ਼ ਵਾਲੀ ਲਾਈਨ ਅਸੀਂ ਉੱਧਰ 'ਤੇ ਜੋੜੂਗੇ, ਉਹ ਚੜ੍ਹੀ ਹੋਈ ਹੈ ਥੱਲੇ 'ਤੇ, ਉਹ ਅੱਗੇ ਮੋਟਰ ਕਹੂੰਗੇ ਤਾਂ ਬਾਈ ਮੋਟਰ ਦੀ ਫਿਟਿੰਗ ਹੋ ਜਾਊਗੀ। ਇੰਨੀ ਗੱਲਬਾਤ ਹੈ, ਅਤੇ ਬਣੇ ਰਹੋ ਬਾਈ ਵੀਡੀਓ ਦੇ ਨਾਲ, ਫਿਰ ਦਿਖਾਉਂਦੇ ਹਾਂ ਸਾਨੂੰ ਉੱਧਰ ਸਪਲਾਈ ਲੱਭ ਕੇ। ਕਿਚਨ ਵਾਲੀ ਸਪਲਾਈ ਬਾਈ ਲੱਭ ਗਈ ਆਪਾਂ ਨੂੰ, ਸਾਈਡ 'ਤੇ ਚੜ੍ਹਾਈ ਵੀ ਤੀ, ਅਤੇ ਉਹ ਫਰੈਸ਼ ਵਾਲੀ ਚੜ੍ਹਾਈ ਵੀ ਬਾਈ ਨੇ ਅਲੱਗ, ਅਤੇ ਇੱਧਰਲੇ ਪਾਸੇ ਲੱਭੀ ਆਪਾਂ ਨੂੰ ਕਿਚਨ ਵਾਲੀ। ਆਪਾਂ ਇੱਧਰਲੇ ਪਾਸੇ ਲੱਭਦੇ ਰਹੇ, ਮਿੱਟੀ ਪੱਟ ਲਈ, ਟਾਈਲਾਂ ਤੋੜਤੀਆਂ, ਪਰ ਲੱਭੀ ਨਹੀਂ। ਹਾਰ ਕੇ ਉੱਪਰ ਇੱਧਰ ਜਾ ਕੇ ਲੱਭੀ, ਥੱਲੇ ਤੇ ਖਾਲੀ ਕਰਨੇ ਤੇ ਪਤਾ ਲੱਗਿਆ ਵੀ ਇੱਧਰਲੇ ਪਾਸੇ ਲਾਈਨ ਚੜ੍ਹੀ ਵੀ ਤੀ ਬਾਈ। ਤੇ ਬਾਬੂ ਇੱਧਰ ਵੀ ਲੱਭ ਗਈ ਬਾਥਰੂਮ ਲਾਈਨ ਹੈਂ? ਠੀਕ ਹੈ, ਇੱਧਰਲੇ ਪਾਸੇ ਚੜ੍ਹਾਈ ਵੀ ਤੀ ਹੈ ਨਾ, ਅਲੱਗ ਅਲੱਗ ਚੜ੍ਹਾਈ ਵੀ ਆ। ਠੀਕ ਆ ਬਾਈ, ਤੇ ਫਿਰ ਜੋੜ ਦਈਏ ਨਾਲ ਇਹਦੇ ਕਿਚਨ ਵਾਲੀ ਨਾਲ ਜੋੜ ਦਿੰਦੇ ਇੱਕ ਕਰਕੇ ਨਾ। ਤੇ ਬਾਈ ਇੰਨਾ ਕੁ ਅੱਜ ਦਾ ਆਪਣਾ ਹੈਂ।
एक एक साथ ना दोनों उस्ताद।
ਕਿਚਨ ਵਾਲੀ ਲਾਈਨ ਆਪਾਂ ਨੂੰ ਲੱਭ ਗਏ, ਅਤੇ ਬਾਅਦ ਵਿੱਚ ਆਪਣਾ ਟੈਂਕੀ ਦਾ ਤਕਰੀਬਨ ਕੰਮ ਹੋ ਹੀ ਗਿਆ ਬਾਈ, ਸਾਰੀਆਂ ਸਪਲਾਈਆਂ ਤਕਰੀਬਨ ਜੁੜ ਗਿਆ। ਅਤੇ ਆਹ ਕਿਚਨ ਆਰ ਅਤੇ ਫਰੈਸ਼ ਪਾਣੀ ਦੀ ਲਾਈਨ ਆਪਾਂ ਇੱਧਰ 'ਤੇ ਜੋੜ ਦੇਣੀ, ਉਹ ਫਰੈਸ਼ ਵਾਲੀ ਲਾਈਨ ਆਪਾਂ ਉੱਧਰ ਹੀ ਡੈੱਡ ਕਰ ਦੇਣੀ ਹੈ, ਐਂਡ ਕੈਪ ਲਾ ਕੇ ਬੰਦ ਕਰ ਦੂੰਗੇ, ਅਤੇ ਕਿਚਨ ਵਾਲੀ ਲਿਆਉਣੀ ਬਸ ਖਿੱਚ ਕੇ।
ਟੈਂਕੀ ਦੀ ਫਿਟਿੰਗ ਵਾਲਾ ਆਪਣਾ ਬਾਈ ਕੰਮ ਕੰਪਲੀਟ ਹੋ ਗਿਆ ਤੇ ਚੈੱਕ ਚੁੱਕ ਕਰਕੇ ਸਾਰੀਆਂ ਸਪਲਾਈਆਂ ਜੋੜਤੀਆਂ ਆਪਾਂ ਨੇ। ਦੋ ਬਾਥਰੂਮ ਦੀਆਂ ਸਪਲਾਈਆਂ ਤਿੰਨਾਂ ਦੇ ਜੁੜ ਗਈਆਂ, ਇੱਕ ਆਹ ਹੋ ਗਈ ਤੇ ਆਹ ਬਾਥਰੂਮ ਦੀ ਹੋ ਗਈ ਤੇ ਇੱਧਰ ਵਾਲੀ ਬੰਦ ਕਰਤੀ। ਇਹ ਕਿਉਂ ਬੰਦ ਕਰਤੀ ਬਾਈ ਆਪਾਂ ਨੇ? ਉੱਧਰ ਜੋੜਤੀ ਇਹ ਕਿਚਨ ਵਾਲੀ ਸਪਲਾਈ ਨਾਲ। ਆ ਜਾਂਦੀ ਇੱਧਰ ਤੇ ਆ ਰਹੀ ਕਿਚਨ ਦੀ, ਇੱਥੇ ਟੀ ਪਾ ਕੇ ਇਹਦੇ ਨਾਲ ਜੋੜਤੀ ਆ। ਬਾਥਰੂਮ ਦੀ ਹਜੇ ਫੈਨ ਫਿਟਿੰਗ ਕਰੀ ਨਹੀਂ ਬਾਈ ਕਹਿੰਦੇ, ਤੇ ਉਹ ਫਰੈਸ਼ ਵਾਲੀ ਲਾਈਨ ਬਣਾਤੀ ਆਪਾਂ ਨੇ ਉੱਧਰ ਤੇ। ਇੰਨੀ ਗੱਲਬਾਤ ਆ ਬਾਈ। ਤੇ ਧੁੱਪ ਤੇਜ਼ ਅੱਜ। ਟੈਂਕੀ ਦਾ ਕੰਮ ਆਪਣਾ ਕੰਪਲੀਟ ਹੋ ਗਿਆ ਤੇ ਸੀਟ ਲਾਉਣੀ ਰਹਿੰਦੀ ਹੈ ਥੱਲੇ, ਫਿਰ ਉਹ ਦੇਖਦੇ ਲੰਚ ਟਾਈਮ ਤੋਂ ਬਾਅਦ, ਉਹਦਾ ਕੰਮ ਵੀ ਨਿਬੇੜਦੇ ਆ।